ਬਾਈ ਜੀ, ਇੱਕੀ ਦਾ ਚੱਲਦਾ ਮਸਲਾ ਇਹ। ਇੱਕੀ ਚ ਘਪਲਾ ਕੱਢਿਆ ਗਿਆ ਸੀਗਾ।
ਹਾਂ।
ਗ੍ਰਾਂ ਜਥੇਬੰਦੀ ਸਤਾਰਾਂ ਸਤਾਰਾਂ ਤੋਂ ਪੰਦਰਾਂ ਚੱਲਦਾ।
ਹਾਂ।
ਇੱਕੀ ਦੇ ਵਿੱਚ ਪੂਰਾ ਜ਼ੋਰ ਲਾ ਕੇ ਘਪਲਾ ਕੱਢਿਆ।
ਹਾਂ।
ਇੱਕ ਕਰੋੜ ਇੱਕੀ ਲੱਖ ਰੁਪਈਆ ਕੱਢਿਆ ਸੀ ਸੈਕਟਰੀ ਸਾਹਿਬ ਤੇ ਏਆਰ ਤੇ ਡੀਆਰ ਕੋਲ ਸਾਰਾ ਕੁਝ ਕੇਸ ਚੱਲਿਆ ਜੀ।
ਹਾਂ। ਹਾਂ। ਹਾਂ।
ਜਾਂ ਵਧਾਈ ਜਾਂਦੇ ਆ, ਏਆਰ ਕੋਲ ਜਾਂਦੇ ਸਾਡੇ ਬੰਦੇ ਜਾਂਦੇ ਆ।
ਹਾਂ।
ਏਆਰ ਕਹਿੰਦਾ ਡੀਆਰ ਕੋਲੇ ਜਾਓ, ਡੀਆਰ ਕੋਲੇ ਜਾਂਦੇ ਆ ਤੇ ਉਹ ਕਹਿੰਦਾ ਯਾਰ ਦਸ਼ੈਟੀ ਜਾਓ ਬੰਦਿਆਂ ਕੋਲੇ, ਇਨਸਪੈਕਟਰ ਜਾਓ,
ਬੈਂਕ 'ਚ ਜਾਓ, ਬੈਂਕ 'ਚ।
ਹਾਂ,
ਇਨਸਪੈਕਟਰ ਕੋਲ ਝਾੜ ਦਿੰਦਾ ਜੀ, ਮੇਰੇ ਮੇਰੇ ਬੱਸ ਦਾ ਰੋਗ ਇਹ ਨਹੀਂਗਾ।
ਯਾਨੀ ਅਗਲੇ ਅਗਲੇ ਬੰਦੇ ਕੋ
ਹਾਂਜੀ ਹਾਂਜੀ, ਉਹ ਕਹਿੰਦਾ ਕਮੇਟੀ
ਖਰਾਬ ਕਰਨ ਵਾਲਾ ਮਸਲਾ ਜੀ, ਖਰਾਬ ਕੋਈ ਰਾਹ ਨਹੀਂ ਦਿੰਦੇ ਸਾਨੂੰ।
ਹੁਣ ਤੁਸੀਂ ਹੁਣ ਤੁਸੀਂ ਕੀ ਕੀ ਤੋਂ ਮੰਗ ਕਰਦੇ ਹੋ ਹੁਣ ਅਸਲ?
ਸਾਡਾ ਸੋਲਾਂ ਬੰਦਿਆਂ ਦਾ ਫੈਸਲਾ ਆ ਚੁੱਕਿਆ ਜੀ, ਡੀਆਰ ਨੇ ਫੈਸਲਾ ਕਰਤਾ।
ਹਾਂ ਹਾਂ,
ਇਹ ਹੁਣ ਸਾਡੇ ਖਾਤੇ ਨਹੀਂ ਚਲਾ ਰਹੇ, ਸਾਲ ਤੋਂ ਉੱਤੇ ਹੋ ਰਿਹਾ ਆ ਫੈਸਲਾ।
ਆ ਜਿਹੜਾ ਆਰਡਰ ਦੀ ਕਾਪੀ ਆ, ਇਹ ਮੈਨੂੰ ਬਲਵੰਤ ਸਿੰਘ ਨੇ ਵੀ ਦਿਖਾਈ ਸੀ। ਇਹ ਸੋਲਾਂ ਬੰਦਿਆਂ ਵੱਲੋਂ ਇੱਕ ਪਟੀਸ਼ਨ ਪਾਈ ਗਈ ਸੀਗੀ। ਇਹ ਪਟੀਸ਼ਨ ਦੇ ਵਿੱਚ ਮੁਕੰਮਲ ਫੈਸਲਾ ਆਇਆ ਵਾ ਵੀ ਇਹਨਾਂ ਦੇ ਜਿਹੜੇ ਖਾਤੇ ਆ ਉਹ ਚਾਲੂ ਕਰ ਦਿੱਤੇ ਜਾਣ ਅਤੇ ਇਹਨਾਂ ਨੂੰ ਜਿੰਨੇ ਵੀ ਲਾਭ ਆ ਉਹ ਮਿਲਣੇ ਚਾਹੀਦੇ ਆ।
ਇਹ ਪੈਸੇ
ਪਰੰਤੂ ਮਹਿਕਮਾ ਕੁੰਭਕਰਨੀ ਨੀਂਦ ਸੌਂ ਗਿਆ, ਮਹਿਕਮੇ ਨੇ ਕੋਈ ਵੀ ਇਹਦੇ ਤੇ ਅਗਲੀ ਕਾਰਵਾਈ ਨਹੀਂ ਕੀਤੀ। ਹੁਣ ਆਪਾਂ ਬਲਵੰਤ ਸਿੰਘ ਲਾਸਟ ਕੀ ਮੰਗ ਕਰਦੇ ਆ?
ਏਦਾਂ ਹੀ ਘਰ ਘਰ ਦਰ ਦਰ ਤੁਰੇ ਫਿਰਦੇ ਆ।
ਹਾਂ।
ਪਿੰਡ ਦੀ ਪਹਿਲਾਂ ਪੁਰਾਣੀ ਕਮੇਟੀ ਉਹਦੀ ਮਦਦ ਕਰਦੀ ਸੀਗੀ, ਸਰੇਆਮ ਕਰਦੀ ਸੀਗੀ।
ਹਾਂ।
ਜਦੋਂ ਉਹਨਾਂ ਦੀਆਂ ਪੈਲੀਆਂ ਅਟੈਚ ਹੋ ਗਈਆਂ, ਫਿਰ ਉਹ ਬਰਖਲਾਫ ਹੋ ਗਏ।
ਹਾਂ। ਹਾਂ।
ਪੁਰਾਣੀ ਕਮੇਟੀ ਕੋਲ ਤੇ ਰਹੇ, ਪੁਰਾਣੀ ਪਹਿਲਾਂ ਪੰਚਾਇਤ ਉਹਦੇ ਪੱਖ ਦੀ ਸੀਗੀ, ਤੇ ਹੁਣ ਉਹ ਉਹ ਉਹਨਾਂ ਦੇ ਬਰਖਲਾਫ ਹੋ ਗਏ।
ਹਾਂ।
ਜਿਵੇਂ ਕਹਿੰਦੇ ਜਿੱਥੇ ਜਾਣਾ ਵਾ, ਅਸੀਂ ਕੰਗ ਸਾਹਿਬ ਕੋਲ ਜਾਏ, ਸਾਰੇ ਸਿਆਸੀ ਪਾਰਟੀਆਂ ਕੋਲੇ, ਸਭ ਕੋਲੇ ਜਾਏ, ਉੱਥੇ ਹੀ ਆਪ ਜਾ ਵੜਦਾ ਜੀ।
ਹਾਂ, ਹੂੰ,
ਮੇਰਾ ਧੱਕਾ ਹੁੰਦਾ ਹੁੰਦਾ ਸਭ ਤੋਂ
ਯਾਨੀ ਸਿਆਸੀ ਲੀਡਰਾਂ ਨੇ ਵੀ ਤੁਹਾਡੀ ਬਾਂਹ ਨਹੀਂ ਫੜੀ।
ਨਹੀਂ ਜੀ। ਹੁਣ ਆ ਪਿੰਡ ਦੀ ਪੰਚਾਇਤ ਨਵੀਂ ਬਣੀ ਆ, ਉਧਰ ਹੀ ਉਹਨਾਂ ਦਾ ਟੂਰਨਾਮੈਂਟ ਰੱਖਿਆ, ਉਹਦੀ ਇਸ਼ਤਿਹਾਰ ਤੇ ਫੋਟੋ ਲੱਗੀ ਆ ਚੋਰ ਦੀ ਜੀ।
ਹਾਂ,
ਉਹਦੇ ਨਾਲ ਲਾਇਆ ਹੋਇਆ ਮੂਹਰੇ ਕੀਤਾ
ਉਹ ਦੇਖ ਲਓ, ਉਹ ਪਬਲਿਕ ਪਬਲਿਕ ਦਾ ਪੈਸਾ ਉਹਦਾ ਨਹੀਂ ਹੈਗਾ ਜੀ।
ਚਲੋ ਆਪਾਂ ਸ਼ਬਦਾਵਲੀ ਚਲੋ।
ਵੀਹ ਪੰਜਾਹ ਹਜ਼ਾਰ ਤਾਂ ਦਿੱਤਾ ਹੀ ਉੱਥੇ ਜਿਹੜੀ ਫੋਟੋ ਲਵਾਈ ਆ ਜੀ ਉਹਨੇ।
ਹੂੰ,
ਉਹਦਾ ਕੋਈ ਫੰਡ ਇਕੱਠਾ ਹੋਇਆ, ਉਹ ਦੇਈ ਜਾਂਦਾ ਇੱਕਣ ਸਰਕਾਰੀ ਦਰਬਾਰੇ ਵੀ ਦੇਈ ਜਾਂਦਾ।
ਤੁਹਾਡੇ ਕਹਿਣ ਦਾ ਮਤਲਬ ਵੀ ਜੇ ਉਹ ਬੰਦਾ ਮਤਲਬ ਕਾਗਜ਼ਾਂ ਦੇ ਵਿੱਚ ਜਾਂ ਕਾਨੂੰਨਨ ਤੌਰ ਤੇ ਡਿਫਾਲਟਰ ਆ, ਵੀ ਉਹ ਮਤਲਬ ਵੀ ਦਾਨ ਕਿਸ ਤਰ੍ਹਾਂ ਕਰ ਰਿਹਾ, ਦਾ ਮਤਲਬ ਉਹਦੇ ਕੋਲੇ ਪੈਸੇ ਆ ਤੁਹਾਡੇ ਕਹਿਣ ਦਾ।
ਕਿਆ ਤੇਰਾ ਕਰਦਾ ਤੂੰ ਤਾਂ ਕਹਿੰਦੇ ਮੋਟਰਸਾਈਕਲ ਦਾ ਤੇਲ ਪਵਾਉਣ ਨੂੰ ਵੀ ਪੈਸੇ ਹੈ ਨਹੀਂ ਜੀ।
ਹੂੰ,
ਆ ਹੁਣ ਜੇ ਫੋਟੋ ਲਵਾਉਣਾ ਤੂੰ ਤੇ ਹਾਂ, ਇੱਕ ਸਾਲ ਅੱਠ ਮਹੀਨੇ ਲੱਗ ਗਿਆ ਜੇਲ੍ਹ ਜੀ,
ਨਹੀਂ, ਉਹਨੂੰ ਕਾਨੂੰਨ ਨੇ ਸਜ਼ਾ ਦਿੱਤੀ, ਜੇਲ੍ਹ ਜਾ ਕੇ ਆਇਆ ਉਹ। ਠੀਕ ਆ।
ਤੇ ਆਇਆ, ਹਲੇ ਵੀ ਜ਼ਮਾਨਤ ਤੇ ਆ।
ਜ਼ਮਾਨਤ ਤੇ ਆਇਆ ਹੋਇਆ ਜੀ।
ਹੁਣ ਮਤਲਬ ਹੁਣ ਤੁਹਾਨੂੰ ਜਿਹੜੇ ਕਿੰਨੇ ਕੁ ਪੈਸੇ ਆ ਹੁਣ ਤੱਕ ਜਿੰਨੇ ਘਪਲਾ ਹੋਇਆ ਕਰੀਬ ਕਰੀਬ?
ਤਰਾਨਵੇਂ ਬੰਦਿਆਂ ਦਾ ਚਾਹੇ ਦਸ ਰੁਪਏ ਦਾ, ਜਾਣੀ ਪੰਜ ਚਾਰ ਹਜ਼ਾਰ ਤੋਂ ਲੈ ਕੇ ਤਿੰਨ ਲੱਖ ਤੱਕ ਘਪਲਾ ਕੀਤਾ ਜੀ ਇੱਕ ਬੰਦੇ ਨੇ
ਹਾਂ, ਜਿਹਦੇ ਵਿੱਚ ਆਪ ਸਾਈਨ ਕਰਕੇ ਚੈੱਕ ਕੱਢੇ ਗਏ ਤੇ ਮਤਲਬ ਕਈ ਬੰਦਿਆਂ ਨੂੰ ਤਾਂ ਪਤਾ ਹੀ ਨਹੀਂ ਲੱਗਦਾ ਇਹ।
ਆਪ ਕਰਕੇ ਜੀ। ਪਤਾ ਹੀ ਨਹੀਂ ਜੀ। ਆਹ ਸੁੰਦਰ ਸਿੰਘ ਨੇ ਜੀ ਚੈੱਕ ਬੁੱਕ ਦੇ ਕੋਲੇ ਆ, ਆਹ ਦੇਖ ਲਓ ਜੀ।
ਆਹ ਦੇਖ ਲਓ ਜੀ,
ਹਾਂ ਜੀ,
ਚੈੱਕ ਕੋਲੇ ਪਏ ਇਹਨਾਂ ਦੇ।
ਆ ਚੈੱਕ ਬੁੱਕ ਕੋਲੇ ਆ, ਇਹਦੇ ਉੱਤੇ ਨੰਬਰ ਲਿਖਿਆ ਹੋਇਆ ਚੈੱਕ ਬੁੱਕ ਤੇ, ਠੀਕ ਆ।
ਹਾਂ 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 ਹਾਂ
ਆ ਚੈੱਕ ਮੇਰੇ ਕੋਲੇ ਆ, ਜਾਲੀ ਚੈੱਕ ਲਾਇਆ ਹੋਇਆ। ਦਸ ਦਸ ਰੁਪਈਏ ਮੇਰੇ ਖਾਤੇ ਦੇ ਵਿੱਚ ਬੈਲੈਂਸ ਨੇ ਤੇ ਬਾਕੀ ਉਹ ਚੁਤਾਲੀ ਹਜ਼ਾਰ ਰੁਪਈਏ ਦਾ ਰਿਓ ਪਤਾ।
ਹਾਂ।
ਇੱਕ ਕਿੱਲੇ ਦੀ ਮੈਂ ਖੇਤੀ ਕਰਦਾ ਵਾਂ, ਇੱਕ ਫਸਲ ਤੇ ਚੁਤਾਲੀ ਹਜ਼ਾਰ ਦਾ ਰਿਓ ਪਤਾ ਉਹਨੇ ਮੈਨੂੰ ਯੂਰੀਆ।
ਲੈ ਜਾ ਅੰਕਲ, ਤੇਰਾ ਡਾਈ ਦਾ
ਨਹੀਂ, ਤੁਸੀਂ ਲੀਡਰਾਂ ਕੋਲੇ ਨਹੀਂ ਗਏ ਸਮੇਂ ਸਮੇਂ ਦਿਆਂ ਕੋਲੇ?
ਗਏ ਜੀ, ਰਾਜਾ ਵੜਿੰਗ ਇੱਥੇ ਆਇਆ ਸੀਗਾ, ਉਹਨੇ ਵੀ ਕਿਹਾ, ਉਹਨੇ ਵੀ ਮੁੜ ਕੇ ਸਾਡੀ ਸਾਰ ਨਹੀਂ ਲਈ ਬਿਲਕੁਲ ਵੀ
ਹਾਂ ਹਾਂ।
ਡਾਈ ਇਹਨਾਂ
ਰਾਜਾ ਵੜਿੰਗ ਨੇ।
ਹੁਣ ਹੁਣ ਤੁਸੀਂ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਆ ਭਗਵੰਤ ਸਿੰਘ ਮਾਨ, ਉਹ ਤੋਂ ਕੀ ਮੰਗ ਕਰਦੇ ਹੋ?
ਮੁੱਖ ਮੰਤਰੀ ਨੂੰ ਅਸੀਂ ਮੰਗ ਕਰਦੇ ਆ ਜੀ।
ਤੁਹਾਡੀ ਮੰਗ?
ਅਸੀਂ ਮੰਗ ਇਹ ਕਰਦੇ ਆ ਵੀ ਜਿਹੜਾ ਸਾਨੂੰ ਨਜਾਇਜ਼ ਪਾ- ਪੈਸਾ ਪਾਇਆ ਹੋਇਆ ਸੋਸਾਇਟੀ ਨੇ, ਠੀਕ ਆ, ਜਿਹੜਾ ਦੋਸ਼ੀ ਆ ਉਹਨੂੰ ਸਜ਼ਾ ਮਿਲਣੀ ਚਾਹੀਦੀ ਆ, ਸਾਡੇ ਪੈਸੇ ਮਾਫ ਹੋਣੇ
ਹਾਂ ਹਾਂ ਹਾਂ।
ਉਹ ਤੋਂ ਰਿਕਵਰ ਕਰ ਲੈਣ ਪੈਸੇ।
ਚਾਹੀਦੇ ਆ।